ਨਜਾਇਜ਼ ਦੀ ਗੱਲ ਕਰਦੇ ਹਾਂ ਜੀ, ਦੇਖੋ ਜਿਹੜਾ ਨਜਾਇਜ਼ ਕਬਜ਼ਾ ਉਹਦੇ 'ਚ ਕੋਈ ਪਾਰਟੀ ਹੁੰਦੀ ਹੈ, ਤੁਸੀਂ ਕਰਿਆ ਮੈਂ ਕਰਿਆ, ਪਿੱਛੇ ਹੁੰਦਾ ਕਿ ਬਈ ਇਸ ਬੰਦੇ ਨੇ ਨਜਾਇਜ਼ ਕਬਜ਼ਾ ਕੀਤਾ, ਕਰੋਚਮੈਂਟ ਕੀਤੀ ਹੈ। ਇੱਕ ਬਿਲਕੁਲ ਹੀ ਨਜਾਇਜ਼ ਹੋਇਆ ਜਿਹੜਾ ਤਹਿਸੀਲ ਕੰਪਲੈਕਸ ਦੇ ਨਾਲ ਇੱਕ ਪਾਰਕ ਦੇ ਵਿੱਚ, ਜਿਹੜੀ ਉੱਥੇ ਪਾਰਕ ਹੈ ਉਹਦੇ ਵਿੱਚ ਇੱਕ ਡੱਬਾ ਬਣਾ ਦਿੱਤਾ ਗਿਆ। ਉਹਨੂੰ ਲੋਕ ਸਮਾਣੇ ਦੇ ਸਾਡੇ ਨੌਵਾਂ ਅਜੂਬਾ ਦੇ ਨਾਂ ਤੇ ਬੁਲਾਇਆ ਜਾਂਦਾ ਹੈ। ਉਸ ਦਾ ਕੋਈ ਵਾਲੀ ਵਾਰਸ ਹੀ ਨਹੀਂ ਹੈ ਕਿ ਉਹ ਬਣਾਇਆ ਕਿਹਨੇ ਹੈ। ਰਾਤ ਦੇ 12-1 ਵਜੇ ਅਣਪਛਾਤੇ ਲੋਕ ਆਏ, ਲੈਂਟਰ ਪਾ ਕੇ ਚਲੇ ਗਏ ਤੇ ਉਹਦਾ ਕੋਈ ਵਾਲੀ ਵਾਰਸ ਹੀ ਨਹੀਂ ਹੈ। ਉਹ ਕਿਉਂ ਨਹੀਂ ਤੋੜਿਆ ਜਾ ਰਿਹਾ? ਉਹ ਹਜੇ ਜਿਉਂ ਦਾ ਤਿਉਂ ਹੈ, ਜਦੋਂ ਉਹਦਾ ਕੋਈ ਵਾਲੀ ਵਾਰਸ ਨਹੀਂ, ਉਹ ਕਮੇਟੀ ਦੀ ਜਗ੍ਹਾ ਤੇ ਬਣਿਆ ਉਹ ਨਹੀਂ ਤੋੜਿਆ ਗਿਆ ਜੀ। ਦੇਖੋ ਕਿ ਸਭ ਤੋਂ ਵੱਡੀ ਸਮੱਸਿਆ ਕਿ ਉਹਦੇ ਪਿੱਛੇ ਕੌਣ ਹੈ, ਉਹ ਈਓ ਦੱਸੂਗਾ ਕਿ ਉਹਦੇ ਪਿੱਛੇ ਕੌਣ ਹੈ। ਕੋਈ ਕਮੇਟੀ 'ਚ ਉਹਦਾ ਮਤਾ ਪਿਆ, ਕੋਈ ਕਿਸੇ ਨੂੰ ਗ੍ਰਾਂਟ ਜਾਰੀ ਹੋਈ, ਕੋਈ ਟੈਂਡਰ ਲੱਗਿਆ, ਕੀ ਹੋਇਆ? ਕੁਝ ਨਹੀਂ ਹੋਇਆ ਉਹਦਾ। ਉਹ ਐਵੇਂ ਹੀ ਬਣ ਗਿਆ, ਕੌਣ ਬਣਾ ਗਿਆ ਪਤਾ ਹੀ ਨਹੀਂ।
ਉਹਦਾ ਕੁਝ ਐਮਸੀਏ ਨੇ ਵਿਰੋਧ ਕੀਤਾ ਸੀ, ਉਹਨਾਂ ਨੂੰ ਜੇਲ੍ਹ ਯਾਤਰਾ ਵੀ ਕਰਨੀ ਪਈ, ਉਹਦੇ ਬਾਰੇ ਤੁਸੀਂ ਕੀ?
ਬਿਲਕੁਲ ਜਾਣਾ ਪਿਆ ਜੀ। ਚਾਰ ਬੰਦੇ ਗਏ ਉੱਥੇ, ਉਹਨਾਂ ਨੇ ਰੋਕਿਆ ਕਿ ਭਾਈ ਸਾਡਾ ਤਾਂ ਇਹਦੇ 'ਚ ਕੋਈ ਮਤਾ ਨਹੀਂ, ਕੋਈ ਕੁਛ ਨਹੀਂ, ਕੋਈ ਟੈਂਡਰ ਨਹੀਂ, ਇਹ ਕੌਣ ਬਣਾ ਰਿਹਾ ਸਾਡੀ ਜਗ੍ਹਾ 'ਚ, ਕਮੇਟੀ ਦੀ 'ਚ? ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਭੇਜ ਦਿੱਤਾ ਗਿਆ, ਪਰਚਾ ਕਰ ਦਿੱਤਾ ਗਿਆ ਉਹਨਾਂ ਤੇ। ਉਹ ਹਜੇ ਵੀ ਉਹਨਾਂ ਦਾ ਕੇਸ ਚੱਲਦਾ, ਮੇਬੀ ਮੇਰੇ ਖਿਆਲ 3-4 ਦਿਨ ਉਹ ਵਿਚਾਰੇ ਜੇਲ੍ਹ ਵੀ ਜਾ ਕੇ ਆਏ ਨੇ। ਤੇ ਉਹਦੇ ਤੇ ਕੋਈ ਐਕਸ਼ਨ ਕਿਉਂ ਨਹੀਂ ਹੋ ਰਿਹਾ? ਮੈਂ ਤਾਂ ਇਹ ਪੁੱਛਦਾ ਕਿ ਉਹ ਹੈ ਕਿਹਦਾ, ਉਹਦਾ ਮਾਲਕ ਕੌਣ ਹੈ, ਸਾਹਮਣੇ ਤਾਂ ਆਵੇ ਨਾ, ਜਿਹੜਾ ਈਓ ਸਾਹਿਬ ਜਵਾਬ ਦੇ ਸਕਣ। ਇਹ ਈਓ ਸਾਹਿਬ ਇਹ ਕਹਿੰਦੇ ਨੇ ਜੀ ਮੇਰੇ ਤੋਂ ਪਹਿਲਾਂ ਜਿਹੜੇ ਕਬਜ਼ੇ ਹੋ ਗਏ ਮੈਂ ਨਹੀਂ ਕਰ ਸਕਦਾ, ਇਹ ਤਾਂ ਉਹਨਾਂ ਦੇ ਹੁੰਦੇ ਹੋਏ ਹੋਏ ਨੇ। ਮੈਂ ਉਹ ਗੱਲ ਕਰਦਾ ਜਿਹੜੇ ਇਹਨਾਂ ਦੇ ਹੁੰਦੇ ਹੋਏ ਹੋਏ ਨੇ, ਪਿਛਲਿਆਂ ਨੂੰ ਛੱਡ ਦਿਓ। ਉੱਥੇ ਆਪਣਾ ਵਿੱਕੀ ਸਵੀਟਸ ਦੇ ਨਾਲ ਹੋਏ ਨੇ ਜੀ, ਤਿੰਨ ਚਾਰ ਸ਼ੋਰੂਮ ਬਣ ਗਏ ਵੱਡੇ ਵੱਡੇ, ਉਹ ਇਹਨਾਂ ਦੇ ਉਹਦੇ 'ਚ ਹੋਏ ਨੇ। ਇੱਕ ਆ ਚਕਲੇ ਬਾਜ਼ਾਰ 'ਚ ਬਾਲਮੀਕੀ ਗੇਟ ਦੇ ਸਾਹਮਣੇ ਬੰਦੇ ਨੇ ਗਲੀ ਹੋਈ ਰੋਕ ਕੇ ਦੁਕਾਨ ਬਣਾਤੀ। ਇੱਕ ਬੱਸ ਅੱਡੇ 'ਚ ਉਹ ਸਾਈਕਲ ਸਟੈਂਡ ਵਾਲਾ ਕੋਈ, ਉਹਨੇ ਸ਼ਟਰ ਕੱਢਤਾ ਨਜਾਇਜ਼। ਉਹ ਕਹਿੰਦਾ ਜੀ ਮੇਰੇ ਕੋਲ ਹਾਈ ਕੋਰਟ ਦੇ ਆਰਡਰ ਨੇ। ਮੈਂ ਈਓ ਨੂੰ ਉਦੋਂ ਕਿਹਾ ਕਿ ਭਾਈ ਤੂੰ ਪ੍ਰੈਸ 'ਚ ਦੇ ਦੇ ਜਿਹੜੇ ਹਾਈ ਕੋਰਟ ਦੇ ਆਰਡਰ ਨੇ, ਪਤਾ ਲੱਗ ਜੂਗਾ। ਉਹ ਨਹੀਂ ਦਿੱਤੇ। ਇੱਕ ਇੱਥੇ ਆਪਣਾ ਪੁਲਿਸ ਚੌਂਕੀ ਕੋਲ ਇੱਕ ਸ਼ੈੱਡ ਪਿਆ ਹੋਇਆ ਬਹੁਤ ਵੱਡਾ, ਉਹ ਇਹਦੇ ਰਾਜ 'ਚ। ਇੱਕ ਗੰਦੇ ਨਾਲੇ ਤੇ ਜਿੱਥੋਂ ਹੌਦੀ ਦਾ ਪੰਗਾ ਪਿਆ ਸੀ, ਉੱਥੇ ਗੰਦੇ ਨਾਲੇ ਦੇ ਉੱਪਰ ਸੜਕ ਦੇ ਉੱਪਰ ਕੰਧ ਕਰੀ ਹੋਈ ਆ ਪੂਰੀ, ਉਹ ਕਿਹਨੇ ਕਰੀ ਹੋਈ ਆ ਉਹ ਨਹੀਂ ਤੋੜੀ ਜਾ ਰਹੀ। ਉੱਥੇ ਇੱਕ ਨਾਲ ਕਬਾੜੀਆ ਬੈਠਾ, ਉਹ 40 ਤੋਂ 50 ਫੁੱਟ ਜਗ੍ਹਾ ਉਹਨੇ ਦੱਬ ਰੱਖੀ ਆ, ਉਹਨੂੰ ਕੋਈ ਨਹੀਂ ਪੁੱਛਦਾ। ਅੱਗੇ ਆ ਕੇ ਸ਼ੋਰੂਮ ਨਵੇਂ ਬਣੇ ਨੇ, ਟੀਮੇ ਚੱਕੀ ਵਾਲੇ ਦੇ ਸਾਹਮਣੇ ਤਿੰਨ ਸ਼ੋਰੂਮ ਬਣੇ ਨੇ, ਤਿੰਨ ਤੋਂ ਚਾਰ ਮੇਬੀ। ਉੱਥੇ ਬਾਹਰ ਐਡਾ ਵੱਡਾ ਜਨਰੇਟਰ ਨਾਲੇ ਦੇ ਉੱਪਰ ਰੱਖਿਆ ਹੋਇਆ ਹੈ। ਉਹ ਜਗ੍ਹਾ ਤੇ ਇੰਨੀਆਂ ਅੱਗੇ ਪੌੜੀਆਂ ਵਧੀਆ ਨੇ, ਜਿੰਨੀ ਉਹਨਾਂ ਦੀ ਰਜਿਸਟਰੀ ਹੈ, ਰਜਿਸਟਰੀ ਤੋਂ ਵੱਧ ਕੇ ਲੈਂਟਰ ਨੇ। ਹੁਣ ਤੁਹਾਨੂੰ ਮੈਂ ਹੋਰ ਕੀ ਕੀ ਦੱਸਾਂ ਕਿ ਸਾਰੇ ਸਮਾਣੇ 'ਚ ਇਹ ਜਿਹੜੀ ਗੱਲ ਈਓ ਸਾਹਿਬ ਕਰਦੇ ਨੇ ਨਾ ਕਿ ਮੇਰੇ ਤੋਂ ਪਹਿਲਾਂ ਹੋਈਆਂ ਨੇ, ਇਹ ਜੋ ਮੈਂ ਤੁਹਾਨੂੰ ਦੱਸਿਆ ਈਓ ਦੇ ਹੁੰਦੇ ਹੋਏ ਹੋਈਆਂ ਨੇ।
ਇੱਕ ਨਾ ਗਾਂਧੀ ਗਰਾਊਂਡ 'ਚ ਕਰਿਆਨੇ ਦੀ ਦੁਕਾਨ ਹੈ ਉਹਦੇ ਵਿੱਚ ਚਰਚਾ ਹੈ ਵੀ ਸ਼ਟਰ ਲਾਇਆ ਗਿਆ ਹੈ, ਕਿਸੇ ਰਾਜਨੀਤਿਕ ਬੰਦੇ ਦੀ ਸ਼ਹਿ ਤੇ ਲਵਾਇਆ ਗਿਆ ਸ਼ਟਰ ਬਾਹਰਲੇ ਪਾਸੇ, ਉਹਦੇ ਬਾਰੇ ਕੀ ਕਹੋਗੇ?
ਜੀ, ਹਾਂਜੀ, ਉਹ ਵੀ ਤੁਸੀਂ ਸਾਰੇ ਮੀਡੀਆ ਨੇ ਬੜੇ ਜ਼ੋਰ ਸ਼ੋਰ ਨਾਲ ਮੁੱਦਾ ਉਠਾਇਆ ਸੀ ਤੇ ਈਓ ਨੇ ਉੱਥੇ ਮਸ਼ੀਨਰੀ ਵਗੈਰਾ ਭੇਜ ਕੇ ਥੋੜਾ ਡਰਾਮਾ ਜਿਹਾ ਵੀ ਕਰਤਾ ਸੀ, ਪਰ ਉਹ ਜਿਉਂ ਦਾ ਤਿਉਂ ਆ, ਤੁਸੀਂ ਜਾ ਕੇ ਦੇਖ ਸਕਦੇ ਹੋ।
ਇਹੀ ਗੱਲਾਂ ਵਾਸਤੇ ਅੱਜ ਮਜਬੂਰਨ ਮੈਨੂੰ ਉਰੇ ਬਹਿਣਾ ਪਿਆ ਕਿ ਭਾਈ ਤੂੰ ਕਿਉਂ ਸਾਡਾ ਹੀ ਸਰਵੈਂਟ ਹੋ ਕੇ ਪਬਲਿਕ ਦਾ, ਤੂੰ ਪਬਲਿਕ ਦੀ ਪ੍ਰਾਪਰਟੀ ਕਿਉਂ ਦਬਾਈ ਜਾਂਦਾ? ਇਹਦਾ ਕਾਰਨ ਕੀ ਹੈ? ਤੈਨੂੰ ਕੀ ਲਾਲਚ ਹੈ? ਤੈਨੂੰ ਪੈਸੇ ਦਾ ਲਾਲਚ ਹੈ ਜਾਂ ਤੇਰੇ ਤੇ ਕੋਈ ਪੋਲੀਟੀਕਲੀ ਪ੍ਰੈਸ਼ਰ ਹੈ? ਕੀ ਆ ਕੇ ਦੱਸੇ, ਇੱਥੇ ਮੀਡੀਆ 'ਚ ਬੋਲੇ।
ਤੁਹਾਡੀ ਹੁਣ ਮੰਗ ਕੀ ਹੈ?
ਮੇਰੀ ਮੰਗ ਇਹੀ ਹੈ ਜੀ, ਸ਼ਹਿਰ 'ਚ ਜਿੰਨੀ ਟ੍ਰੈਫਿਕ ਦੀ ਸਮੱਸਿਆ ਹੈ, ਜਿੰਨੇ ਨਜਾਇਜ਼ ਉਸਾਰੀਆਂ ਹੋਈਆਂ ਨੇ, ਕਬਜ਼ੇ ਹੋਏ ਨੇ, ਥੜੇ ਨੇ, ਦੁਕਾਨਾਂ ਦੇ ਸ਼ਟਰ ਬਾਹਰ ਨੇ, ਜਿੰਨੀ ਵੀ ਕਮੇਟੀ ਦੀ ਸਾਡੀ ਪ੍ਰਾਪਰਟੀ, ਸਰਕਾਰੀ ਪ੍ਰਾਪਰਟੀ ਹੈ, ਉਹ ਸਾਰੀ ਤੋਂ ਕਬਜ਼ੇ ਹਟਾਏ ਜਾਣ।